ਅੱਜ
ਅੱਜ ਜੀ ਤਕਰੀਬਨ ਸੱਤ ਕੁ ਵਜੇ ਮੈਂ ਲੁਧਿਆਣਿਓਂ ਤੁਰਿਆ। ਸਾਡੇ ਇੱਥੇ ਮੇਰੇ ਸਿੰਘਣੀ ਦੀ ਭੈਣ ਰਹਿੰਦੀ ਹੈ ਇੱਥੇ, ਸਾਡੇ ਭੈਣ ਜੀ, ਉਹਨਾਂ ਦੇ ਬੇਟੇ ਗੋਲਡੀ ਨੂੰ ਮੈਂ ਫੋਨ ਕੀਤਾ ਸੀ ਵੀ ਇੱਥੇ ਕੰਮ ਸੀਗਾ ਮੈਨੂੰ। ਤਕਰੀਬਨ ਮੈਂ ਸੱਤ ਕੁ ਵਜੇ ਜਦੋਂ ਤੁਰਿਆ ਤੇ ਜਦੋਂ ਮੈਂ ਇੱਥੇ ਪੁਲ ਪੁਲ ਦੇ ਅੱਧ ਵਿਚਾਲੇ ਆਇਆ ਤੇ ਮੈਂ ਹੌਲੀ ਹੌਲੀ ਗੱਡੀ ਲਿਆ ਕੇ ਆ ਰਿਹਾ ਸੀ ਤੇ ਮੈਂ ਸਮਝਿਆ ਵੀ ਪੁਲ ਦੇ ਕੋਲੋਂ ਹੀ ਮੁੜਨਾ ਆ, ਕਿਉਂਕਿ ਇਹਨਾਂ ਦਾ ਘਰ ਸੀ ਉੱਥੇ। ਤੇ ਕਿਉਂਕਿ ਅੱਗੇ ਮੈਂ ਇੱਧਰ ਦੀ ਜਾਂਦਾ ਹੁੰਦਾ, ਮੈਨੂੰ ਪਹਿਲਾਂ ਲੁਹਾਰੇ ਕੰਮ ਸੀਗਾ, ਲੁਹਾਰਿਓਂ ਮਿਲ ਕੇ ਮੈਂ ਸਿੱਧਾ ਇੱਧਰ ਨੂੰ ਆ ਗਿਆ। ਮੈਨੂੰ ਇੱਕ ਮੋਟਰਸਾਈਕਲ ਵਾਲੇ ਸੀਗੇ ਦੋ, ਉਹਨਾਂ ਇੱਦਾਂ ਹੱਥ ਮਾਰਿਆ ਪਿੱਛੇ ਤੇ ਮੈਂ ਸਮਝਿਆ ਕੋਈ ਰਾਹ ਪੁੱਛਣਾ ਉਹਨਾਂ, ਤੇ ਉਹ ਮੈਨੂੰ ਐ ਸ਼ੱਕ ਪਿਆ ਜਿਵੇਂ ਪਿਛਲੇ ਬੰਦੇ ਦੇ ਕੋਲ ਜਿਵੇਂ ਉਹਨੇ ਕੋਈ ਡੱਬ ਚੋਂ ਕੱਢਿਆ ਕੁਛ ਐਦਾਂ ਕਰਕੇ। ਉਹ ਮੈਂ ਗੱਡੀ ਤੋਰ ਲਈ। ਜਦੋਂ ਮੈਂ ਗੱਡੀ ਤੋਰੀ, ਉਹਨੇ ਨਾਲ ਬਰਾਬਰ ਤੇ ਲਾ ਕੇ ਮਤਲਬ ਫਾਇਰ ਕਰਤਾ। ਫਿਰ ਮੈਂ ਗੱਡੀ ਮਤਲਬ ਭਜਾ ਲਈ ਤੇ ਮੈਂ ਫਿਰ ਤੋਂ ਰਾਹ ਲੱਭਦਾ ਰਿਹਾ ਪੈਟਰੋਲ ਪੰਪ ਕੋਲ ਕਿ ਸ਼ਾਇਦ ਮੇਰੀ ਸਾਲੀ ਦਾ ਕੱਟ, ਉਹ ਮੈਨੂੰ ਕੱਟ ਨਹੀਂ ਲੱਭਿਆ ਕੋਈ। ਮੈਂ ਉੱਥੇ ਕੱਟ ਲੱਭਦਾ ਰਿਹਾ ਵੀ ਮੈਨੂੰ ਕੱਟ ਮੋੜ ਲੈਣਾ। ਫਿਰ ਇੱਥੇ ਮੈਨੂੰ ਜਦੋਂ ਮੈਂ ਚੌਂਕ ਦੇ ਪੁਲ ਦੇ ਥੱਲੇ ਆਇਆ, ਉੱਥੇ ਚੌਂਕੀ ਦੇ ਵਿੱਚ ਮੈਨੂੰ ਮੁਲਾਜ਼ਮ ਸਾਹਿਬ ਮਿਲ ਗਏ, ਉਹਨਾਂ ਨੇ ਮੈਨੂੰ ਥਾਣੇ ਲਿਆਂਦਾ। ਤੇ ਗੱਲ ਇਹ ਹੈ ਜੀ, ਇਹ ਮਤਲਬ ਬੜੀ ਸੋਚੀ ਸਮਝੀ ਇੱਕ ਮੈਂ ਸਮਝਦਾ ਸਾਜ਼ਿਸ਼ ਨਾਲ ਹੋਇਆ ਆ। ਇਹ ਕੋਈ ਮਤਲਬ ਏਡੀ ਕੋਈ ਚੋਰ ਉਚੱਕੇ ਵਾਲਾ ਤਾਂ ਕੰਮ ਹੈ ਨਹੀਂ।
ਕਿਹੜੀ ਪਾਰਟੀ ਚੋਂ ਤੁਸੀਂ?
ਅਸੀਂ ਅਕਾਲੀ ਦਲ ਵਾਰਸ ਪੰਜਾਬ ਚ ਹਾਂ ਜੀ।
ਕੀ ਅਹੁਦਾ ਤੁਹਾਡੇ ਕੋਲ?
ਮਤਲਬ ਉਹ ਤਾਂ ਸੇਵਾਦਾਰ ਹੀ ਹੈ ਜੀ।
ਕੀ ਨਾਮ ਕੀ ਹੈ ਤੁਹਾਡੇ?
ਜਸਵੰਤ ਸਿੰਘ ਚੀਮਾ ਮੇਰਾ ਨਾਮ ਹੈ।
ਤੇ
ਇਹ ਸਾਡੇ ਕੋਲ ਜੀ ਇੱਕ ਅੱਜ ਅ, ਜਸਵੰਤ ਸਿੰਘ ਜੀ ਚੀਮਾ, ਜੋ ਕਿ ਲੁਧਿਆਣਾ ਦੇ ਰਹਿਣ ਵਾਲੇ ਨੇ, ਸੁੰਦਰ ਨਗਰ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਹੈ ਕਿ ਅੱਜ ਤਕਰੀਬਨ ਸੱਤ ਕੁ ਵਜੇ ਦੇ ਨੇੜੇ ਜਦੋਂ ਉਹ ਲੁਧਿਆਣੇ ਤੋਂ ਦੋਰਾਹਾ ਆ ਰਹੇ ਸੀਗੇ ਵਾਇਆ ਜਿਹੜਾ ਆਪਣਾ ਨਹਿਰ ਵਾਲਾ ਰਸਤਾ, ਤਾਂ ਜਿਵੇਂ ਹੀ ਉਹ ਪੁਲ ਦੇ ਪਾਸ ਪਹੁੰਚੇ, ਉਹਨਾਂ ਨੂੰ ਦੋ ਅਨਨੋਨ ਜਿਹੜੇ ਬਾਈਕ ਸਵਾਰ ਨੇ, ਉਹਨਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਜਦੋਂ ਉਹ ਨਹੀਂ ਰੁਕੇ ਤਾਂ ਉਹਨਾਂ ਦੀ ਗੱਡੀ ਦੀ ਜਿਹੜੀ ਬੈਕ ਪਿਛਲੀ ਤਾਕੀ ਹੈ, ਉਸ ਤੇ ਫਾਇਰ ਕੀਤਾ ਗਿਆ।
ਸਰ, ਇਹ ਪਤਾ ਲੱਗਿਆ ਜੀ ਕਿਉਂ ਫਾਇਰ ਕੀਤਾ ਗਿਆ ਜਾਂ ਕੌਣ ਸੀ ਉਹ ਬੰਦੇ?
ਨਹੀਂ, ਬਿਲਕੁਲ ਜੀ, ਮੈਂ ਤੁਹਾਨੂੰ ਇਹ ਸਭ ਤੋਂ ਜੋ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਹਾਲੇ ਤੁਹਾਡੇ ਨਾਲ ਉਹ ਸ਼ੇਅਰ ਕਰ ਰਿਹਾ। ਮੌਕੇ ਤੇ ਜਾ ਕੇ ਸਾਰਾ ਕੁਝ ਚੈੱਕ ਕਰਕੇ ਇਸ ਚੀਜ਼ ਨੂੰ ਪ੍ਰੋਪਰ ਵੈਰੀਫਾਈ ਕੀਤਾ ਜਾਊਗਾ ਤੇ ਜੋ ਬਣਦਾ ਲੀਗਲ ਐਕਸ਼ਨ ਉਹ ਲਿਆ ਜਾਊਗਾ।
ਅੱਜ
ਅੱਜ ਜੀ ਤਕਰੀਬਨ ਸੱਤ ਕੁ ਵਜੇ ਮੈਂ ਲੁਧਿਆਣਿਓਂ ਤੁਰਿਆ। ਸਾਡੇ ਇੱਥੇ ਮੇਰੇ ਸਿੰਘਣੀ ਦੀ ਭੈਣ ਰਹਿੰਦੀ ਹੈ ਇੱਥੇ, ਸਾਡੇ ਭੈਣ ਜੀ, ਉਹਨਾਂ ਦੇ ਬੇਟੇ ਗੋਲਡੀ ਨੂੰ ਮੈਂ ਫੋਨ ਕੀਤਾ ਸੀ ਵੀ ਇੱਥੇ ਕੰਮ ਸੀਗਾ ਮੈਨੂੰ। ਤਕਰੀਬਨ ਮੈਂ ਸੱਤ ਕੁ ਵਜੇ ਜਦੋਂ ਤੁਰਿਆ ਤੇ ਜਦੋਂ ਮੈਂ ਇੱਥੇ ਪੁਲ ਪੁਲ ਦੇ ਅੱਧ ਵਿਚਾਲੇ ਆਇਆ ਤੇ ਮੈਂ ਹੌਲੀ ਹੌਲੀ ਗੱਡੀ ਲਿਆ ਕੇ ਆ ਰਿਹਾ ਸੀ ਤੇ ਮੈਂ ਸਮਝਿਆ ਵੀ ਪੁਲ ਦੇ ਕੋਲੋਂ ਹੀ ਮੁੜਨਾ ਆ, ਕਿਉਂਕਿ ਇਹਨਾਂ ਦਾ ਘਰ ਸੀ ਉੱਥੇ। ਤੇ ਕਿਉਂਕਿ ਅੱਗੇ ਮੈਂ ਇੱਧਰ ਦੀ ਜਾਂਦਾ ਹੁੰਦਾ, ਮੈਨੂੰ ਪਹਿਲਾਂ ਲੁਹਾਰੇ ਕੰਮ ਸੀਗਾ, ਲੁਹਾਰਿਓਂ ਮਿਲ ਕੇ ਮੈਂ ਸਿੱਧਾ ਇੱਧਰ ਨੂੰ ਆ ਗਿਆ। ਮੈਨੂੰ ਇੱਕ ਮੋਟਰਸਾਈਕਲ ਵਾਲੇ ਸੀਗੇ ਦੋ, ਉਹਨਾਂ ਏਦਾਂ ਹੱਥ ਮਾਰਿਆ ਪਿੱਛੇ ਤੇ ਮੈਂ ਸਮਝਿਆ ਕੋਈ ਰਾਹ ਪੁੱਛਣਾ ਉਹਨਾਂ। ਤੇ ਉਹ ਮੈਨੂੰ ਐ ਸ਼ੱਕ ਪਿਆ ਜਿਵੇਂ ਪਿਛਲੇ ਬੰਦੇ ਦੇ ਕੋਲ ਜਿਵੇਂ ਉਹਨੇ ਕੋਈ ਡੱਬ ਚੋਂ ਕੱਢਿਆ ਕੁਛ ਐਦਾਂ ਕਰਕੇ। ਉਹ ਮੈਂ ਗੱਡੀ ਤੋਰ ਲਈ। ਜਦੋਂ ਮੈਂ ਗੱਡੀ ਤੋਰੀ, ਉਹਨੇ ਨਾਲ ਬਰਾਬਰ ਤੇ ਲਾ ਕੇ ਮਤਲਬ ਫਾਇਰ ਕਰਤਾ। ਫਿਰ ਮੈਂ ਗੱਡੀ ਮਤਲਬ ਭਜਾ ਲਈ ਤੇ ਮੈਂ ਫਿਰ ਤੋਂ ਰਾਹ ਲੱਭਦਾ ਰਿਹਾ ਪੈਟਰੋਲ ਪੰਪ ਕੋਲ ਕਿ ਸ਼ਾਇਦ ਮੇਰੀ ਸਾਲੀ ਦਾ ਕੱਟ, ਉਹ ਮੈਨੂੰ ਕੱਟ ਨਹੀਂ ਲੱਭਿਆ ਕੋਈ। ਮੈਂ ਉੱਥੇ ਕੱਟ ਲੱਭਦਾ ਰਿਹਾ ਵੀ ਮੈਨੂੰ ਕੱਟ ਮੋੜ ਲੈਣਾ। ਫਿਰ ਇੱਥੇ ਮੈਨੂੰ ਜਦੋਂ ਮੈਂ ਚੌਂਕ ਤੇ ਪੁਲ ਦੇ ਥੱਲੇ ਆਇਆ, ਉੱਥੇ ਚੌਂਕੀ ਦੇ ਵਿੱਚ ਮੈਨੂੰ ਮੁਲਾਜ਼ਮ ਸਾਹਿਬ ਮਿਲ ਗਏ, ਉਹਨਾਂ ਨੇ ਮੈਨੂੰ ਥਾਣੇ ਲਿਆਂਦਾ। ਤੇ ਗੱਲ ਇਹ ਹੈ ਜੀ, ਇਹ ਮਤਲਬ ਬੜੀ ਸੋਚੀ ਸਮਝੀ ਇੱਕ ਮੈਂ ਸਮਝਦਾ ਸਾਜ਼ਿਸ਼ ਨਾਲ ਹੋਇਆ ਆ। ਇਹ ਕੋਈ ਮਤਲਬ ਏਡੀ ਕੋਈ ਚੋਰ ਉਚੱਕੇ ਵਾਲਾ ਤਾਂ ਕੰਮ ਹੈ ਨਹੀਂ।
ਕਿਹੜੀ ਪਾਰਟੀ ਚੋਂ ਤੁਸੀਂ?
ਅਸੀਂ ਅਕਾਲੀ ਦਲ ਵਾਰਸ ਪੰਜਾਬ ਚ ਹਾਂ ਜੀ।
ਕੀ ਅਹੁਦਾ ਤੁਹਾਡੇ ਕੋਲ?
ਮਤਲਬ ਉਹ ਤਾਂ ਸੇਵਾਦਾਰ ਹੀ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ?
ਜਸਵੰਤ ਸਿੰਘ ਚੀਮਾ ਮੇਰਾ ਨਾਮ ਹੈ।
ਇਹ ਸਾਡੇ ਕੋਲ ਜੀ ਇੱਕ ਅੱਜ ਅ, ਜਸਵੰਤ ਸਿੰਘ ਜੀ ਚੀਮਾ, ਜੋ ਕਿ ਲੁਧਿਆਣਾ ਦੇ ਰਹਿਣ ਵਾਲੇ ਨੇ, ਸੁੰਦਰ ਨਗਰ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਹੈ ਕਿ ਅੱਜ ਤਕਰੀਬਨ ਸੱਤ ਕੁ ਵਜੇ ਦੇ ਨੇੜੇ ਜਦੋਂ ਉਹ ਲੁਧਿਆਣੇ ਤੋਂ ਦੋਰਾਹਾ ਆ ਰਹੇ ਸੀਗੇ ਵਾਇਆ ਜਿਹੜਾ ਆਪਣਾ ਨਹਿਰ ਵਾਲਾ ਰਸਤਾ, ਤਾਂ ਜਿਵੇਂ ਹੀ ਉਹ ਪੁਲ ਦੇ ਪਾਸ ਪਹੁੰਚੇ, ਉਹਨਾਂ ਨੂੰ ਦੋ ਅਨਨੋਨ ਜਿਹੜੇ ਬਾਈਕ ਸਵਾਰ ਨੇ, ਉਹਨਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਜਦੋਂ ਉਹ ਨਹੀਂ ਰੁਕੇ ਤਾਂ ਉਹਨਾਂ ਦੀ ਗੱਡੀ ਦੀ ਜਿਹੜੀ ਬੈਕ ਪਿਛਲੀ ਤਾਕੀ ਹੈ, ਉਸ ਤੇ ਫਾਇਰ ਕੀਤਾ ਗਿਆ।
ਸਰ, ਇਹ ਪਤਾ ਲੱਗਿਆ ਜੀ ਕਿਉਂ ਫਾਇਰ ਕੀਤਾ ਗਿਆ ਜਾਂ ਕੌਣ ਸੀ ਉਹ ਬੰਦੇ?
ਨਹੀਂ, ਬਿਲਕੁਲ ਜੀ, ਮੈਂ ਤੁਹਾਨੂੰ ਇਹ ਸਭ ਤੋਂ ਜੋ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ, ਹਾਲੇ ਤੁਹਾਡੇ ਨਾਲ ਉਹ ਸ਼ੇਅਰ ਕਰ ਰਿਹਾ। ਮੌਕੇ ਤੇ ਜਾ ਕੇ ਸਾਰਾ ਕੁਝ ਚੈੱਕ ਕਰਕੇ ਇਸ ਚੀਜ਼ ਨੂੰ ਪ੍ਰੋਪਰ ਵੈਰੀਫਾਈ ਕੀਤਾ ਜਾਊਗਾ ਤੇ ਜੋ ਬਣਦਾ ਲੀਗਲ ਐਕਸ਼ਨ ਉਹ ਲਿਆ ਜਾਊਗਾ।